ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, edmonton ਸ਼ਹਿਰ ਤੋਂ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਕਿ ਅਲਬਰਟਾ ਹੈਲਥ ਸਰਵਿਸਿਜ਼ ਵਾਲਿਆਂ ਨੇ ਦੋ ਗਰੋਸਰੀ ਸਟੋਰ ਜਿਹੜੇ ਆ, ਉਹ ਬੰਦ ਕਰ ਦਿੱਤੇ ਗਏ ਆ, ਕਿਉਂਕਿ ਕੁਝ ਜਿਹੜੀਆਂ ਫੂਡ ਵਾਇਲੇਸ਼ਨਸ ਹੈਗੀਆਂ, ਹੈਲਥ ਫੂਡ ਵਾਇਲੇਸ਼ਨਸ, ਉਹ ਉਹਨਾਂ ਸਟੋਰਾਂ ਤੇ ਹੋਈਆਂ ਸੀਗੀਆਂ। ਉਹਨਾਂ ਚੋਂ ਇੱਕ ਸਟੋਰ ਹੈਗਾ ਐਫਰੋ ਟਰੋਪੀਕਲ ਗਰੋਸਰੀਜ਼, 107 ਐਵਨਿਊ ਤੇ 97 ਸਟਰੀਟ ਤੇ ਸਥਿਤ ਹੈ ਔਰ ਇਹ ਜਨਵਰੀ 9 ਵਾਲੇ ਦਿਨ ਬੰਦ ਕੀਤਾ ਗਿਆ ਜੀ। ਔਰ ਦੂਸਰਾ ਸਟੋਰ ਹੈਗਾ ਮਲਹੋਤਰਾ ਹੋਲਸੇਲ, 9426 39 ਐਵਨਿਊ ਤੇ ਸਥਿਤ, ਸਾਊਥ ਸਾਈਡ ਦੇ ਵਿੱਚ, ਇਹ ਕੱਲ੍ਹ ਬੰਦ ਕਰ ਦਿੱਤਾ ਗਿਆ। ਔਰ ਇਹ ਦੋਨੋਂ ਸਟੋਰਾਂ ਦੇ ਉੱਤੇ ਜਿਹੜੀ ਕਹਾਣੀ ਦੱਸੀ ਜਾ ਰਹੀ ਹੈ ਜੀ, ਉਹ ਮਤਲਬ ਜਿਹੜੇ ਚੂਹਿਆਂ ਦੀਆਂ ਬਿੱਠਾਂ ਵਗੈਰਾ ਉੱਥੇ ਉਹਨਾਂ ਨੂੰ ਮਿਲੀਆਂ ਨੇ। ਔਰ ਜਿਹੜਾ ਮਲਹੋਤਰਾ ਫੂਡ ਦੇ ਉੱਤੇ ਉਹ ਕਹਿੰਦੇ ਜੀ ਵੀ ਜਿਹੜਾ ਉੱਥੇ ਫੂਡ ਰੱਖਿਆ ਗਿਆ ਹੈ ਜਾਂ ਸਰਵ ਕੀਤਾ ਜਾਂਦਾ, ਉਹ ਕੰਟੈਮੀਨੇਟਡ ਆ ਤੇ ਅਨਫਿਟ ਆ, ਮਤਲਬ ਹਿਊਮਨ ਲੋਕਾਂ ਦੇ ਖਾਣ ਵਾਲੀ ਚੀਜ਼ ਉਹ ਨਹੀਂ ਹੈਗੀ। ਔਰ ਦੂਸਰੀਆਂ ਇੱਥੇ ਵੀ ਚੂਹਿਆਂ ਦੀਆਂ ਬਿੱਠਾਂ ਜਿਹੜੀਆਂ ਜੀ, ਉਹ ਉਹਨਾਂ ਨੂੰ ਮਿਲੀਆਂ ਨੇ। ਔਰ ਜਿਹੜਾ ਫੂਡ ਆ, ਉਹ ਜਿਸ ਤਰ੍ਹਾਂ ਨਾਲ ਸਟੋਰ ਕੀਤਾ ਗਿਆ, ਉਹ ਕਹਿੰਦੇ ਵੀ ਸੈਨੀਟਰੀ ਢੰਗ ਤਰੀਕਾ ਨਹੀਂ ਹੈ ਸਾਫ਼ ਸਫਾਈ ਵਾਲਾ। ਤੇ ਨਾਲ ਹੀ ਜਿਹੜਾ ਇਕਵਿਪਮੈਂਟ ਵੀ ਹੈਗਾ ਜੀ, ਉਹ ਫੂਡ ਨੂੰ ਹੈਂਡਲ ਕਰਨ ਵਾਲਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਵੀ ਜਿਹਦੇ ਨਾਲ ਉਹ ਫੂਡ ਨੂੰ ਹੈਂਡਲ ਕਰਦੇ ਆ, ਉਹ ਵੀ ਕਹਿੰਦੇ ਜਿਹੜਾ ਸਟੋਰ ਕੀਤਾ ਡਰਟੀ ਫਲੋਰ ਦੇ ਉੱਤੇ ਉਹਨਾਂ ਨੇ ਕੀਤਾ ਹੋਇਆ ਸੀਗਾ। ਔਰ ਜਿਹੜਾ ਕੋਈ ਲਿਫਾਫਾ ਪਾਟ ਜਾਂਦਾ ਹੈ ਜਾਂ ਕੋਈ ਹੋਰ ਹੈ, ਤੇ ਉਹਦੇ ਤੇ ਟੇਪ ਲਾ ਕੇ ਉਹ ਕਹਿੰਦੇ ਫੇਰ ਦੁਬਾਰਾ ਵੇਚਣ ਲਈ ਉੱਤੇ ਰੱਖ ਦਿੱਤਾ ਜਾਂਦਾ। ਇਹ ਸਾਰੀ ਗੱਲਬਾਤ ਤੁਸੀਂ ਅਲਬਰਟਾ ਹੈਲਥ ਸਰਵਿਸਿਜ਼ ਦੇ ਜਿਹੜੀ ਵੈਬਸਾਈਟ ਆ, ਉੱਥੇ ਵੀ ਦੇਖ ਸਕਦੇ ਆ। ਇਹ ਸਾਡੇ ਪਾਸ ਸ਼ਿਕਾਇਤਾਂ ਦਰਅਸਲ ਪਹਿਲਾਂ ਵੀ ਆਈਆਂ ਸੀਗੀਆਂ ਜੀ ਇਸ ਸਟੋਰ ਬਾਰੇ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਇਹਨਾਂ ਸਾਨੂੰ ਜਵਾਬ ਦੇ ਦਿੱਤਾ ਸੀਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੁਝ ਦਿਨ ਪਹਿਲਾਂ ਮਲਹੋਤਰਾ ਸਵੀਟ ਹੋਲਸੇਲਰ ਕੋਲੋਂ ਸਮਾਨ ਲੈਣ ਗਏ ਸੀਗੇ। ਅਸੀਂ ਉਹਨਾਂ ਤੋਂ ਗਚਕ ਖਰੀਦੀ। ਘਰ ਆ ਕੇ ਜਦੋਂ ਅਸੀਂ ਗਚਕ ਖਾਧੀ ਤਾਂ ਗਚਕ ਬਹੁਤ ਜ਼ਿਆਦਾ ਸਲਾਬੀ ਹੋਈ ਸੀਗੀ। ਅਸੀਂ 2 ਦਿਨ ਬਾਅਦ ਉਹਨਾਂ ਕੋਲ ਵਾਪਸ ਕਰਨ ਗਏ ਤਾਂ ਉਹਨਾਂ ਨੇ ਸਾਨੂੰ ਸਾਫ਼ ਹੀ ਜਵਾਬ ਦਿੱਤਾ ਕਿ ਇੱਕ ਵਾਰੀ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ। ਪਰ ਸਾਡੇ ਪੈਸੇ ਵੀ ਖਰਾਬ ਹੋ ਗਏ ਤੇ ਸਵਾਦ ਵੀ ਕੁਝ ਨਹੀਂ।